ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਕਲਮ ਮੇਰੀ ਕੌਤਕ ਪ੍ਰੀਤਮ ਦੇ ਕਰ ਨਾ ਸਕੇ ਬਿਆਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਕਲਮ ਮੇਰੀ ਕੌਤਕ ਪ੍ਰੀਤਮ ਦੇ ਕਰ ਨਾ ਸਕੇ ਬਿਆਨ। ਹੈ ਗੁਰੂ ਗੋਬਿੰਦ ਪਿਤਾ ਦੀ। ਕਲਗੀਧਰ ਦਸ਼ਮੇਸ਼ ਤੇ ਨੀਲੇ ਘੋੜੇ ਬਾਜਾਂ ਵਾਲੇ, ਹਿੰਦ ਦੀ ਚਾਦਰ ਤੇ ਮਾਂ ਗੁਜਰੀ ਦੇ ਫਰਜ਼ੰਦ ਨਿਰਾਲੇ। ਬੀਜ ਨਾਸ ਹਰ ਜ਼ੁਲਮ ਦਾ ਕੀਤਾ, ਬੀਜ ਨਾਸ ਹਰ ਜ਼ੁਲਮ ਦਾ ਕੀਤਾ, ਜੂਝ ਕੇ ਵਿੱਚ ਮੈਦਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ। ਜਦੋਂ ਗੁਰਾਂ ਅਵਤਾਰ ਧਾਰਿਆ ਧੰਨ ਧੰਨ ਸੀ ਹੋਈ, ਜਦੋਂ ਗੁਰਾਂ ਅਵਤਾਰ ਧਾਰਿਆ ਧੰਨ ਧੰਨ ਸੀ ਹੋਈ। ਮੂੰਹ ਪਟਨੇ ਵੱਲ ਕਰਕੇ ਹੋਇਆ ਨਤਮਸਤਕ ਹਰ ਕੋਈ। ਦਰਵੇਸ਼ੀ ਪੁੰਜ ਸੱਚੇ ਪਾਤਸ਼ਾਹ, ਦਰਵੇਸ਼ੀ ਪੁੰਜ ਸੱਚੇ ਪਾਤਸ਼ਾਹ ਮੇਰੇ ਮਿਹਰਬਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ। ਦੁੱਧ ਤੇ ਪਾਣੀ ਦੀਆਂ ਦੋ ਕੁਜੀਆਂ ਭੀਖਣ ਸ਼ਾਹ ਨੇ ਭਰੀਆਂ, ਦੁੱਧ ਤੇ ਪਾਣੀ ਦੀਆਂ ਦੋ ਕੁਜੀਆਂ ਭੀਖਣ ਸ਼ਾਹ ਨੇ ਭਰੀਆਂ। ਹਿੰਦੂ ਕੇ ਮੁਸਲਿਮ ਪੱਖੀ ਨੇ ਸੋਚ ਕੇ ਅੱਗੇ ਕਰੀਆਂ, ਹਿੰਦੂ ਕੇ ਮੁਸਲਿਮ ਪੱਖੀ ਨੇ ਸੋਚ ਕੇ ਅੱਗੇ ਧਰੀਆਂ। ਦੋਵਾਂ ਤੇ ਹੱਥ ਰੱਖੇ ਗੁਰਾਂ ਨੇ, ਦੋਵਾਂ ਤੇ ਹੱਥ ਰੱਖੇ ਗੁਰਾਂ ਨੇ, ਧਰਮ ਨੇ ਇੱਕ ਸਮਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ।
ਕੌਮ ਉੱਤੋਂ ਪਰਿਵਾਰ ਵਾਰਿਆ, ਜੱਗ ਵਿੱਚ ਨਹੀਂ ਮਿਸਾਲ ਬਈ। ਪਹਿਲਾਂ ਮਾਤ ਪਿਤਾ ਵਾਰੇ, ਫਿਰ ਚਾਰੇ ਪਿਆਰੇ ਲਾਲ ਬਈ। ਪਹਿਲਾਂ ਮਾਤ ਪਿਤਾ ਵਾਰੇ, ਫਿਰ ਚਾਰੇ ਪਿਆਰੇ ਲਾਲ ਬਈ। ਰੱਤੀ ਭਰ ਵੀ ਨਾ ਉਹ ਡੋਲੇ, ਰੱਤੀ ਭਰ ਵੀ ਨਾ ਉਹ ਡੋਲੇ, ਧੰਨ ਐਸੀ ਸੰਤਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ। ਆਨੰਦਪੁਰ ਸੀ ਬਾਟੇ ਵਿੱਚੋਂ ਅੰਮ੍ਰਿਤ ਜਦੋਂ ਛਕਾਇਆ, ਆਨੰਦਪੁਰ ਸੀ ਬਾਟੇ ਵਿੱਚੋਂ ਅੰਮ੍ਰਿਤ ਜਦੋਂ ਛਕਾਇਆ, ਗਿੱਦੜਾਂ ਵਰਗੀ ਮਰੀਅਲ ਕੌਮ ਨੂੰ ਸ਼ੇਰਾਂ ਵਾਂਗ ਬਣਾਇਆ। ਗਿੱਦੜਾਂ ਵਰਗੀ ਮਰੀਅਲ ਕੌਮ ਨੂੰ ਸ਼ੇਰਾਂ ਵਾਂਗ ਬਣਾਇਆ। ਚਿੜੀਆਂ ਨੇ ਬਾਜਾਂ ਨਾਲ ਲੜ ਕੇ, ਚਿੜੀਆਂ ਨੇ ਬਾਜਾਂ ਨਾਲ ਲੜ ਕੇ ਉੱਚੀ ਭਰੀ ਉਡਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ। ਵੱਖਰੀ ਇੱਕ ਪਛਾਣ ਦਿੱਤੀ ਤੇ ਕੀਤੇ ਪਰ ਉਪਕਾਰ, ਕੌਮ ਭੁਲਾਈ ਜਾਏ ਗੁਰਾਂ ਨੇ ਬਖਸ਼ੇ ਜੋ ਕਕਾਰ। ਪਤਾ ਨਹੀਂ ਕੀ ਹੋਣਾ ਸੀ ਜੇ, ਪਤਾ ਨਹੀਂ ਕੀ ਹੋਣਾ ਸੀ ਜੇ ਨਾ ਹੁੰਦੀ ਕਿਰਪਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ। ਉੱਚ ਕੋਟੀ ਦੇ ਕਵੀ ਬਾਦਸ਼ਾਹ, ਸੱਚੇ ਸੰਤ ਸਿਪਾਹੀ, ਧੰਨ ਉਹਨਾਂ ਦੀ ਬਾਣੀ ਜਿਸਨੇ ਕੰਧ ਕੁਫਰ ਦੀ ਢਾਹੀ। ਗਲੋਂ ਗੁਲਾਮੀ ਲਾਹੀ ਕੌਮ ਦੇ, ਗਲੋਂ ਗੁਲਾਮੀ ਲਾਹੀ ਕੌਮ ਦੇ, ਜਾਗ ਉੱਠੇ ਇਨਸਾਨ। ਹੈ ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ, ਹੈ ਗੁਰੂ ਗੋਬਿੰਦ ਪਿਤਾ ਦੀ। ਕਵਿਤਾ ਦਾ ਆਖਰੀ ਬੰਦ ਪੇਸ਼ ਹੈ ਜੀ। ਜ਼ਬਰ ਜ਼ੁਲਮ ਨਾ ਕਦੇ ਵੀ ਸਹੀਏ, ਭੈ ਨਾ ਕਿਸੇ ਨੂੰ ਦਈਏ।
ਜ਼ਬਰ ਜ਼ੁਲਮ ਨਾ ਕਦੇ ਵੀ ਸਹੀਏ, ਭੈ ਨਾ ਕਿਸੇ ਨੂੰ ਦਈਏ। ਅਣਖ ਗੁਆ ਕੇ ਆਸ਼ਟ ਨਾ ਕਦੇ ਵੀ ਫਿਟਕਾਰਾਂ ਲਈਏ। ਅਣਖ ਗੁਆ ਕੇ ਆਸ਼ਟ ਨਾ ਕਦੇ ਵੀ ਫਿਟਕਾਰਾਂ ਲਈਏ। ਪੰਥ ਦੇ ਵਾਲੀ ਸੱਚੇ ਸਾਹਿਬ, ਪੰਥ ਦੇ ਵਾਲੀ ਸੱਚੇ ਸਾਹਿਬ ਦਾ ਇਹੋ ਫੁਰਮਾਨ ਹੈ, ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ ਹੈ। ਗੁਰੂ ਗੋਬਿੰਦ ਪਿਤਾ ਦੀ ਬੜੀ ਅਨੋਖੀ ਸ਼ਾਨ। ਕਲਮ ਮੇਰੀ ਕੌਤਕ ਪ੍ਰੀਤਮ ਦੇ ਕਰ ਨਾ ਸਕੇ ਬਿਆਨ ਹੈ। ਗੁਰੂ ਗੋਬਿੰਦ ਪਿਤਾ ਦੀ, ਹੈ ਗੁਰੂ ਗੋਬਿੰਦ ਪਿਤਾ ਦੀ, ਹੈ ਗੁਰੂ ਗੋਬਿੰਦ ਪਿਤਾ ਦੀ।